ਇਹ ਬੰਦੇ ਆਪਣੇ ਆ ਵੀ ਬੰਦ ਪਈ।
ਆ ਪਿਛਲੀ। ਆ ਜਿੰਦਾ ਜਿੰਦਾ ਲੱਗਿਆ ਵਾ।
ਲੱਗਿਆ।
ਕਿੱਡਾ ਕੋਠੇ ਨੂੰ ਜਿੰਦਾ ਲੱਗਿਆ।
ਇਹਦੇ ਆਹ ਭਾਜੀ ਦੇਖੋ, ਪੂਰੀ ਘੋੜੇ ਵਾਲੀ ਕੋਠੀ ਮਸ਼ਹੂਰ ਆ ਕੋਟ ਕਲਾਂ ਦੇ ਵਿੱਚ। ਆਹ ਜਿਹੜੀ ਆ, ਇੱਥੇ ਭਈਏ ਰਹਿੰਦੇ ਆ।
ਹਾਂ, ਹਾਂ।
ਆਹ ਕੋਠੀ ਆਹ ਦੇਖੋ, ਇੱਥੇ ਜਿੰਦਾ ਲੱਗਾ।
ਆਹ ਦੇਖ ਲੈ ਜਿੰਦਾ, ਹਾਂ।
ਠੀਕ ਹੈ ਜੀ।
ਹਾਂ।
ਮੁੜ ਕੇ
ਆਹ ਦੇਖ ਲੈ ਕੁੜੀ ਆ ਬਸ।
ਆਹ ਆ ਇੱਥੇ ਵੀ ਹਾਂਜੀ।
ਪਲਾਸਟਰ ਵੀ ਡਿੱਗਣ ਲੱਗ ਗਿਆ ਹੁਣ ਤਾਂ।
ਆਹ ਕੋਠਾ ਆ ਗਿਆ ਜੀ ਘਰ।
ਹਾਂ।
ਇਹ ਵੀ ਬਾਹਰ ਬੈਠੇ ਆ ਤੇ ਕਹਿੰਦੇ ਆ ਜ਼ਮੀਨ ਮੇਰੀ ਕੋਈ ਭਾਵੇਂ ਮਹਿੰਗੇ ਸਸਤੇ ਜਿੱਦਾਂ ਮਰਜ਼ੀ ਲੈ ਲਵੇ, ਬਾਹਰ ਬੈਠੇ ਆ ਜੀ।
ਅੱਛਾ, ਜ਼ਮੀਨ ਵੇਚਣ ਨੂੰ ਤਿਆਰ ਆ, ਜਿਹੜੇ ਮਰਜ਼ੀ ਭਾਅ।
ਆ ਵੀ ਜਿੰਦਾ ਲੱਗਾ ਜੀ।
ਹਾਂ, ਆਹ ਵੀ ਜਿੰਦਾ ਦੇਖ ਲੈ।
ਠੀਕ ਹੈ ਜੀ। ਆਹ ਬੰਦੇ ਨੇ ਬੜੇ ਸ਼ੌਂਕ ਆਹ ਬੰਦੇ ਨੇ ਬੜੇ ਸ਼ੌਂਕ ਨਾਲ ਹਵੇਲੀ ਪਾਈ ਸੀ, ਆ ਵੀ ਜਿੰਦਾ ਜੀ।
ਆ ਵੀ ਜਿੰਦਾ ਓਏ। ਹਾਂ, ਇਹਦਾ ਮੁੜ ਕੇ ਆਇਆ ਨਹੀਂ ਲੱਗਦਾ।
ਆ ਵੀ ਜਿੰਦਾ ਭਾਜੀ।
ਆ ਵੀ ਜਿੰਦਾ। ਆ ਦੇਖੋ ਤਾਂ ਪਾਟ ਕੀ ਸੁੱਖ।
ਹਾਂ ਬਾਈ, ਸਹੀ ਆ, ਉਹ
ਪਾਟ ਚੱਲਿਆ ਕੰਮ।
ਆ ਜਾਓ ਭਾਜੀ।
ਇਹ ਸਾਰੇ ਪਿੰਡ ਦੇ ਆਲੇ ਦੁਆਲੇ ਜੋ
ਆ ਵੀ ਜਿੰਦਾ ਤੇ ਆ ਵੀ ਜਿੰਦਾ ਭਾਜੀ।
ਲਓ ਜੀ।
ਆ ਵੀ ਜਿੰਦਾ।
ਆ ਵੀ ਜਿੰਦਾ, ਜਿੰਦਾ ਦਿਖਾਇਆ ਕਰ ਤੂੰ। ਆ ਜਿੰਦੇ ਦਿਖਾ ਇੱਧਰ।
ਹਾਂ, ਆ ਵੀ ਜਿੰਦਾ ਬਾਈ।
ਆ ਵੀ ਜਿੰਦਾ। ਠੀਕ ਹੈ ਜੀ। ਆਹ ਇੱਕ ਬੰਦੇ ਆ ਵੀ ਚਲੋ ਇਹ ਆਪਣੇ ਮੋਟਰਾਂ ਮਾਟਰਾਂ ਦਾ ਕੰਮ ਕਰਦੇ ਆ, ਜਿਹੜਾ ਉੱਪਰ ਬਿਲਡਿੰਗ ਆ, ਇਹ ਵੀ ਭਾਜੀ ਜਿੰਦਾ ਹੀ ਆ।
ਹਾਂ,
ਇਹ ਵੀ ਬਾਹਰ ਹੀ ਆ ਸਾਰੇ।
ਇਹ ਜ਼ਮੀਨਾਂ ਵੀ ਵੇਚ ਰਹੇ ਨੇ?
ਹਾਂਜੀ, ਜ਼ਮੀਨਾਂ ਵੀ ਆਪਣੀਆਂ ਵੇਚ ਰਹੇ ਨੇ।
ਅੱਛਾ।
ਸਾਰੇ ਵੇਚ ਰਹੇ, ਤਕਰੀਬਨ 90% ਵੇਚ ਰਹੇ ਨੇ।
90% ਜ਼ਮੀਨਾਂ ਵੇਚ ਰਹੇ।
ਆਹ ਮੁੰਡਾ ਆ ਨਿਊਜ਼ੀਲੈਂਡ ਚਲ ਗਿਆ, ਇਹਦੇ ਘਰ ਵੀ ਜਿੰਦਾ।
ਆਹ ਦੇਖ ਲਓ ਬਈ ਜਿੰਦਾ ਓਏ, ਕੋਠੀ ਪਾ ਕੇ ਛੱਡ ਗਿਆ ਇੱਥੇ।
ਹਾਂਜੀ। ਆਹ ਆ ਜੀ।
ਹਾਂ।
ਬੁੜਾ ਬੁੜੀ ਇੱਥੇ ਰਹਿੰਦੇ ਆ, ਸਾਰੀ ਫੈਮਿਲੀ ਬਾਹਰ ਆ ਅੱਜ।
ਅੱਛਾ, ਬਾਪੂ ਬੇਬੇ ਉਰੇ ਆ?
ਬੇਬੇ ਬਾਪੂ ਕੋਈ 90-90 ਸਾਲਾਂ ਦੇ ਕਰੀਬ ਆ ਜੀ।
ਕੋਈ ਇਹਨਾਂ ਨੂੰ ਪਛਾਣ, ਆ ਵੀ ਜਿੰਦਾ ਦਿਖਾ ਓਏ।
ਆ ਵੀ ਬਲੈਤੀਆਂ ਦਾ ਜੀ। ਠੀਕ ਹੈ ਜੀ।
ਆ ਖੂੰਜੇ ਤੇ ਕਿੱਡੀ ਡਬਲ ਸਟੋਰੀ ਕੋਠੀ ਆ, ਦੇਖਿਓ ਕਿੱਡੀ ਤਕੜੀ ਕੋਠੀ ਆ। ਉਹ ਵੀ
ਹਾਂ।
ਭਈਆਂ ਨੇ ਲਿਆ ਆ ਜੀ।
ਉਹ ਵੀ ਨਹੀਂ।
ਆਹਾ।
ਹਾਂਜੀ, ਆਹ ਵਾਲਾ ਘਰ ਭਈਆਂ ਦਾ।
ਉਹਨਾਂ ਨੇ ਮੁੱਲ ਹੀ ਲੈ ਲਿਆ?
ਮੁੱਲ ਲੈ ਲਿਆ ਜੀ, ਸਰਦਾਰਾਂ ਤੋਂ।
ਵਾਹ ਜੀ।
ਠੀਕ ਹੈ ਜੀ। ਆਹ ਦੋ ਕੁ ਬਾਹਮਣ ਆ ਜਿਹੜੇ ਦੁਕਾਨ ਮਾੜੀ ਮੋਟੀ ਖੋਲ੍ਹ ਕੇ ਬੈਠੇ ਆ, ਜਿੱਦਾਂ ਪੁਰਾਣੇ ਪਿੰਡ।
ਆਹ ਦੇਖ ਲੱਖੇ ਬਾਈ, ਕਿੱਡੀ ਕੋਠੀ ਆ।
ਆਹ ਜਿਹੜੀ ਕੋਠੀ ਆ ਭਾਜੀ, ਇਹ ਵੀ ਜਿੰਦਾ, ਉਹ ਦੇਖ ਲਓ।
ਹਾਂ, ਹਾਂ, ਕੀ ਲਿਖਿਆ? ਦਰਵਾਜ਼ੇ ਵਾਲੇ, ਦਰਵਾਜ਼ੇ ਵਾਲੇ।
ਦਰਵਾਜ਼ੇ ਵਾਲੇ ਵੱਜਦੇ ਭਾਜੀ ਇਹ।
ਇਹ ਦਰਵਾਜ਼ੇ ਵਾਲੇ ਵੱਜਦੇ ਆ?
ਹਾਂਜੀ, ਪਿੰਡ ਦੇ ਵਿੱਚ। ਇਹਨਾਂ ਦੇ ਮਗਰ ਵਾਲੇ ਜਿਹੜੇ ਆ, ਉਹ ਉਹਨਾਂ ਦੇ 50 ਖੇਤ ਆ ਸਾਡੇ ਪਿੰਡ 'ਚ।
ਹਾਂ।
ਉਹ ਵੀ ਬਾਹਰ ਹੀ ਰਹਿੰਦੇ, ਕੋਈ ਨਹੀਂ ਆਉਂਦਾ।
50 ਕਿੱਲੇ ਜ਼ਮੀਨ ਹੈ?
50 ਕਿੱਲੇ ਪਿੰਡ ਦੀ ਜ਼ਮੀਨ ਆ।
ਉਹ ਆ ਵੀ ਜਿੰਦਾ ਓਏ।
ਹਾਂਜੀ, ਹਾਂਜੀ, ਜਿੰਦਾ ਹੀ ਆ ਜੀ ਇੱਥੇ। ਤੁਸੀਂ ਦੇਖੋ ਅਸੀਂ
ਪਰ ਪਿੰਡ 'ਚ 80% ਜਿੰਦੇ ਆ, 90% ਹਨਾ?
5 ਤੋਂ 10 ਮੁੰਡੇ ਆ ਜੀ ਅਸੀਂ।
ਜਿੰਦੇ ਹੀ ਆ, ਆ ਵੀ ਬਾਹਰ ਹੀ ਆ।
ਇਹ ਤਾਂ ਬਾਗਲਾ ਜਿਹਾ।
ਇਹ ਤੇ ਹੋਰ ਕੋਠੀ ਜਿਹੜੀ ਆ।
5 ਤੋਂ 10% ਮੁੰਡੇ ਰਹਿ ਗਏ ਆ ਜੀ ਅਸੀਂ ਪਿੰਡ 'ਚ। ਬਸ? ਹਾਂਜੀ, ਬਸ। ਉਹ ਵੀ ਮੁੰਡੇ ਵਿੱਚੋਂ ਜਿੱਦਾਂ ਲਾ ਲਓ ਅਸੀਂ।
ਨਹੀਂ, ਇਹ ਜ਼ਮੀਨਾਂ ਕਿਸੇ ਵੀ ਰੇਟ ਵੇਚਣ ਨੂੰ ਤਿਆਰ ਆ?
ਭਾਜੀ, ਚਲੋ ਕੋਈ ਅੜ ਕੇ ਵੇਚ ਲੈਂਦਾ, ਕੋਈ ਹੋਰ ਵੇਚ ਲੈਂਦਾ। ਆਹ ਦੇਖੋ, ਆਹ ਕੋਠੀ ਨੂੰ ਵੀ ਜਿੰਦਾ ਭਾਜੀ।
ਹਾਂ।
ਇਹੋ ਜਿਹੜੀ ਮੈਂ ਲੈਂਦਾ ਸੀਗਾ ਉਦੋਂ।
ਹਾਂਜੀ, ਇਹ ਤੁਸੀਂ ਲੈਂਦੇ।
ਆ ਜਿੰਦਾ, ਹਾਂ।
ਠੀਕ ਹੈ ਜੀ। ਆਹ ਜੀ ਸਾਡੇ ਪਿੰਡ ਦੇ ਜੱਦੀ ਸ਼ਾਹ ਨਹੀਂ ਹੁੰਦੇ ਪਿੰਡਾਂ ਦੇ ਵਿੱਚ ਜੀ?
ਸ਼ਾਹ, ਹਾਂ।
ਇਹਦਾ ਮੁੰਡਾ ਕਹਿੰਦਾ ਆ ਵੀ ਬਾਪੂ, ਤੂੰ ਇੰਡੀਆ ਬੈਠਾ ਕੀ ਕਰਦਾ, ਤੇਰੇ ਤੋਂ ਇੰਨੀ ਬਿਲੀਅਨੇਅਰ ਦੀ ਪ੍ਰਾਪਰਟੀ ਆ, ਵੇਚ ਕੇ ਇੱਥੇ ਕਾਹਤੋਂ ਲੈ ਕੇ ਆਉਂਦਾ ਹੈਗਾ?
ਅੱਛਾ।
ਹਾਂਜੀ, ਬਿਲੀਅਨੇਅਰ ਕਹਿੰਦਾ ਤੇਰੇ ਕੋਲ ਪ੍ਰਾਪਰਟੀ ਆ, ਤੂੰ ਐਵੇਂ ਕਹਿੰਦਾ ਉੱਥੇ ਭੱਸੜ ਬਣਾਉਣ ਡਿਆ।
ਵਾਹਿਗੁਰੂ।
ਆਪ ਉਹਦੇ ਮੁੰਡੇ ਦੇ ਖੁਦ ਵਰਡਿੰਗ ਆ ਮੇਰੇ ਸਾਹਮਣੇ ਦੀ, ਇੱਕ ਤਾਂ ਹੁੰਦੀ ਕਿਸੇ ਪੜਦੇ ਨਾ, ਮੇਰੇ ਸਾਹਮਣੇ ਕਿਹਾ, ਕਹਿੰਦਾ ਇਹ ਤਾਂ ਸਾਡੇ ਬੁੱਢੇ ਦਾ ਦਿਮਾਗ ਖਰਾਬ ਹੋਇਆ ਕਹਿੰਦਾ।
ਆ ਸਾਰੇ ਜਿੰਦੇ ਹੀ ਨੇ ਯਾਰ।
ਗੁਰੂ ਘਰ ਤੇ ਅਸੀਂ 3 ਕਰੋੜ ਰੁਪਈਆ ਲਾਤਾ ਜੀ, ਮੱਥਾ ਟੇਕਣ ਵਾਲੇ ਅਸੀਂ 10 ਬੰਦੇ ਆ।
ਹਾਏ ਹਾਏ ਓਏ ਰੱਬਾ।
3 ਕਰੋੜ ਰੁਪਈਆ ਲਾਇਆ ਗੁਰੂ ਘਰ ਤੇ।
ਕੀ ਫਾਇਦਾ 3 ਕਰੋੜ ਲਾਉਣ ਦਾ?
ਹਾਂਜੀ, ਮੱਥਾ ਟੇਕਣ ਵਾਲੇ ਅਸੀਂ 10 ਲੰਗਰ ਜਦੋਂ ਲੰਗਰ ਚੱਲਦਾ ਭਾਜੀ।
ਬੰਦੇ ਨਹੀਂ ਰਹਿਣੇ ਬਾਈ। ਇਹ ਜਿਹੜੇ ਹੈਗੇ ਇਸ ਪਿੰਡ ਦੇ ਬੰਦੇ ਸਾਰੇ, ਹਾਂਜੀ। ਇਹ ਇੰਗਲੈਂਡ ਹੈ?
ਇੰਗਲੈਂਡ ਤੇ ਭਾਜੀ ਜ਼ਿਆਦਾਤਰ ਇੰਗਲੈਂਡ ਹੀ ਆ, ਅਮਰੀਕਾ, ਹਾਂ। ਕੈਨੇਡਾ ਬਹੁਤ ਘੱਟ ਆ ਸਾਡੇ ਪਿੰਡੋਂ, ਆਹ ਦੋ ਕੰਟਰੀਆਂ 'ਚ।
ਦੁਆਬਾ ਇੰਗਲੈਂਡ ਜ਼ਿਆਦੇ।
ਦੁਆਬਾ ਇੰਗਲੈਂਡ ਜ਼ਿਆਦੇ।
ਨਹੀਂ, ਅਮਰੀਕਾ ਵੀ ਭਾਜੀ ਠੀਕ ਹੈ, ਜਿੱਦਾਂ ਆਪਣੇ ਬੰਦੇ ਜਿਹੜੇ ਹੈਗੇ ਆ, ਉਹਨਾਂ ਦੇ 50-50, 60-60 ਟਰਾਲੇ ਆ ਉੱਥੇ ਤੇ, ਪਰ ਇੰਗਲੈਂਡ ਦੇ ਵਿੱਚ ਜ਼ਿਆਦਾ ਗਿਣਤੀ 'ਚ।
ਬਹੁਤ ਗਿਣਤੀ।
ਆਹ ਸਾਰੀ ਜ਼ਮੀਨ ਕਾਰਪੋਰੇਟਰਾਂ ਨੇ ਖਰੀਦੀ ਹੋਆ ਭਾਜੀ।
ਕੱਲਾ ਯਾਰ ਡਾਲਰਾਂ ਨੇ। ਆਹਾ ਹੈ।
ਆਹ ਵਾਲੀ ਜ਼ਮੀਨ ਜਿਹੜੀ ਕਾਰਪੋਰੇਟਰਾਂ ਨੇ ਖਰੀਦ ਲਈ ਆ ਭਾਜੀ। ਅੱਛਾ। ਆਹ ਸਾਡੇ ਇੱਕ ਡਾਕਟਰ ਸਾਹਿਬ ਹੈ, ਉਹਨਾਂ ਦੀ ਜ਼ਮੀਨ ਆ, ਉਹ ਅੜਿਆ ਆ, ਮੈਂ ਨਹੀਂ ਕਹਿੰਦਾ ਦੇਣੀ ਹੈ। ਹਾਂ। ਠੀਕ ਹੈ ਜੀ, ਆਹ ਇੱਧਰ ਵਾਲੀ ਸਾਰੀ ਜ਼ਮੀਨ ਜਿਹੜੀ ਆ ਹੁਣ ਇੱਥੋਂ ਸਟਾਰਟ ਹੋਣੀ ਆ ਖੱਬੇ ਹੱਥ ਵਾਲੀ, ਇਹ ਸਾਰੀ ਕਾਰਪੋਰੇਟਰ।
ਦੁਆਬਾ ਤਾਂ ਖਤਮ ਹੋ ਗਿਆ ਯਾਰ, ਐਂ ਹਨਾ?
ਖਤਮ ਹੈ ਜੀ। ਇਹ ਸਾਡੇ ਪਿੰਡ ਦੀ ਨਹੀਂ ਜੀ, ਹਰੇਕ ਪਿੰਡ ਦੀ ਸਟੋਰੀ ਹੈ ਜੀ।
ਇਹ ਦੁਆਬੇ 'ਚ।
ਹਰ ਘਰ ਦੀ ਕਹਾਣੀ ਹੈ।
ਦੁਆਬੇ ਦੇ ਹਰੇਕ ਘਰ ਦੀ ਕਹਾਣੀ ਹੈ ਜੀ ਇਹ।
ਹਰ ਘਰ ਦੀ ਇਹੀ ਕਹਾਣੀ ਹੈ।
ਇੱਕ ਘਰ ਦੀ ਨਹੀਂ ਹੈਗੀ, ਹਰੇਕ ਘਰ ਦਾ ਇਹੀ ਆ।
ਅਸੀਂ ਤੁਹਾਨੂੰ ਦੁਆਬੇ ਦੇ ਇੱਕ ਪਿੰਡ ਦੀ ਕਹਾਣੀ ਦਿਖਾਈ ਜੀ, 'ਚ 80% ਜਿੰਦੇ ਨੇ ਬਾਈ ਲੱਗੇ ਹੋਏ। ਤੇ ਦੁਆਬੇ ਦੇ ਕਹਿੰਦੇ ਹਰ ਪਿੰਡ ਦੀ ਕਹਾਣੀ ਆ, 80% ਦੁਆਬਾ ਜਿਹੜਾ ਉਹ ਬਾਹਰ ਜਾ ਚੁੱਕਿਆ। ਚਲੋ ਬਾਹਰ ਜਾਣਾ ਅਸੀਂ ਕਹਿੰਦੇ ਮਾੜੀ ਗੱਲ ਨਹੀਂ, ਕਮਾਈਆਂ ਕਰਨ ਲਈ, ਆਪਣੇ ਜਵਾਕ ਪਾਲਣ ਲਈ ਬਾਹਰ ਜਾਣਾ ਮਾੜਾ ਨਹੀਂ, ਪਰ ਜਿਹੜੇ ਇੱਥੇ ਇਸ ਨੌਜਵਾਨ ਨੇ ਸੁਣਾਇਆ, ਦੱਸਿਆ ਕਿ ਤੇਰਾ ਪਿੰਡ ਇਹੀ ਹੈ ਨਾ?
ਮੇਰਾ ਕੋਟ ਕਲਾਂ ਪਿੰਡ ਹੈ।
ਕੋਟ ਕਲਾਂ, ਕੋਟ ਕਲਾਂ ਪਿੰਡ ਆ। ਇਸ ਪਿੰਡ ਦੇ ਹੀ ਜਿੰਦੇ ਦਿਖਾਏ ਆ।
ਇਹ ਜ਼ਿਆਦਾ ਨੌਲੇਜ ਇਸ ਕਰਕੇ ਵੀ ਹੈ ਜੀ, ਮੈਂ ਪਿਛਲੀ ਵਾਰ ਮੈਂਬਰ ਪੰਚਾਇਤ ਸੀਗਾ, ਉਦੋਂ ਫਿਰ ਸਾਰੀ ਨੌਲੇਜ ਦਾ ਪਤਾ ਲੱਗਦਾ ਸੀਗਾ ਵੀ
ਆਹ ਸਾਰੀਆਂ ਜ਼ਮੀਨਾਂ ਇੱਥੇ ਆ ਕੇ ਜਿਹੜੇ ਕਾਰਪੋਰੇਟ ਨੇ, ਵੱਡੇ ਘਰਾਣੇ ਨੇ, ਉਹ ਖਰੀਦ ਰਹੇ ਨੇ, ਡੀਲਰ ਖਰੀਦ ਰਹੇ ਨੇ। ਤੇ ਇੱਥੇ ਦੱਸਿਆ ਕਿ ਇਹ ਤਾਂ ਕਹਿੰਦੇ ਆ ਵੀ ਜਿਹੜੇ ਮਰਜ਼ੀ ਭਾਅ ਜ਼ਮੀਨ ਵੇਚਣ ਨੂੰ ਤਿਆਰ ਹੋਏ ਬੈਠੇ ਆ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜ਼ਿਆਦਾਤਰ ਦੁਆਬਾ ਇੰਗਲੈਂਡ 'ਚ ਕਹਿੰਦੇ ਜ਼ਿਆਦੇ ਦੁਆਬਾ ਬਾਹਰ ਹੈ ਇੰਗਲੈਂਡ ਦਾ, ਇੰਗਲੈਂਡ ਦੇ ਵਿੱਚ ਦੁਆਬੇ ਵਾਲੇ ਜ਼ਿਆਦੇ ਨੇ। ਇੰਗਲੈਂਡ ਲੱਗਦਾ ਹੀ ਨਹੀਂ ਵੀ ਇੰਗਲੈਂਡ ਗੋਰਿਆਂ ਦਾ ਮੁਲਕ ਆ, ਜਿਹੜੇ ਗੋਰਿਆਂ ਨੇ ਪੌਣੀ ਦੁਨੀਆ ਤੇ ਰਾਜ ਕੀਤਾ। ਅੱਜ ਜਿਹੜਾ ਉੱਥੇ ਹਾਲਾਤ ਬਣੇ ਹੋਏ ਨੇ, ਜੋ ਦੇਖਦੇ ਆ ਵੀਡੀਓ ਵੂਡੀਓ ਆਉਂਦੀਆਂ ਨੇ, ਜਿਸ ਤਰ੍ਹਾਂ ਬੁਰਕਿਆਂ ਵਰਕਿਆਂ ਦੇ ਵਿੱਚ ਉੱਥੇ ਬੀਬੀਆਂ ਫਿਰਦੀਆਂ ਨੇ ਤੇ ਮਾਹੌਲ ਬਣਿਆ ਹੋਇਆ, ਐਂ ਲੱਗਦਾ ਜਿਵੇਂ ਕੋਈ ਅਰਬ ਕੰਟਰੀ ਹੁੰਦੀ, ਕੋਈ ਮੁਸਲਮਾਨ ਦੇਸ਼ ਹੁੰਦਾ। ਤੇ ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇੱਥੋਂ ਕਦੇ ਡਾਲਰਾਂ ਪਿੱਛੇ ਤੁਸੀਂ ਭੱਜ ਗਏ ਹੋ, ਲਾਲਚ ਨੇ ਤੁਹਾਨੂੰ ਅੰਨ੍ਹੇ ਕਰਤਾ, ਤੁਹਾਡੀਆਂ ਅੱਖਾਂ ਤੇ ਪਰਦਾ ਪਾਤਾ, ਤੁਸੀਂ ਆਪਣੀਆਂ ਜ਼ਮੀਨਾਂ, ਆਪਣੇ ਘਰ-ਬਾਰ ਵੇਚ ਕੇ ਆਪਣੀ ਧਰਤੀ ਮਾਂ ਛੱਡ ਕੇ ਭੱਜ ਗਏ ਹੋ, ਭਗੌੜੇ ਹੋ ਗਏ ਹੋ, ਬੇਦਾਵਾ ਲਿਖ ਕੇ ਦੇ ਕੇ ਭੱਜ ਗਏ ਹੋ, ਮੁੱਖ ਮੋੜ ਗਏ ਹੋ ਆਪਣੀ ਮਾਂ ਧਰਤੀ ਕੋਲੋਂ। ਤੁਹਾਨੂੰ ਉੱਥੇ ਹਾਲਾਤ ਦੇਖੋ ਤੁਹਾਡੇ ਹੁੰਦੇ, ਜਦੋਂ ਉੱਥੇ ਮੁਸਲਮਾਨਾਂ ਦੀ ਗਿਣਤੀ ਵੱਧ ਗਈ ਤੇ ਗੋਰਿਆਂ ਨੇ ਤਾਂ ਆਪੇ ਹੀ ਛੱਡ ਕੇ ਤੁਰੇ ਨੇ। ਗੋਰੇ ਨਹੀਂ ਲੜਦੇ ਲੁੜਦੇ ਹੁੰਦੇ। ਜਿੱਥੇ ਗੋਰਿਆਂ ਦੀ ਗਿਣਤੀ ਘਟ ਜੇ, ਗੋਰੇ ਹੌਲੀ ਹੌਲੀ ਉੱਥੋਂ ਦੂਜੇ ਪਾਸੇ ਨੂੰ ਤੁਰ ਜਾਂਦੇ ਆ ਤੇ ਤੁਹਾਡੇ ਛਿੱਤਰ ਫਿਰਨਾ ਹੈ।
ਯਾਦ ਰੱਖੋ ਮੇਰੀ ਗੱਲ ਇਹ, ਜਿਹੜੇ ਇੱਥੋਂ ਤੁਸੀਂ ਭੱਜ ਰਹੇ ਹੋ, ਹਾਲੇ ਵੀ ਮੌਕਾ ਹੈਗਾ ਜਾਣਾ, ਬੇਸ਼ੱਕ ਤੁਸੀਂ ਉੱਥੇ ਰਹੋ, ਆਪਣੀਆਂ ਜ਼ਮੀਨਾਂ ਨਾ ਵੇਚੋ, ਇੱਥੋਂ ਆਪਣੇ ਘਰ ਨਾ ਵੇਚੋ। ਪਤਾ ਨਹੀਂ ਕਿਹੜੀ ਤੁਹਾਡੀ ਪੀੜ੍ਹੀ, ਕਿਹੜੀ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਇੱਧਰ ਵਾਪਸ ਮੋੜੇ ਪਾ ਲੈਣ। ਤੇ ਉਦੋਂ ਤੁਹਾਡੇ ਕੋਲ ਰਹਿਣ ਨੂੰ ਘਰ ਤੇ ਖਾਣ ਜੋਗਰੇ ਦਾਣੇ ਪੈਦਾ ਕਰਨ ਲਈ ਜ਼ਮੀਨ ਧਰਤੀ ਹੋਣੀ ਚਾਹੀਦੀ ਹੈ ਬਾਈ। ਤੁਹਾਡੇ ਕੋਲ ਬਾਹਰ ਬਹੁਤ ਵੱਡੇ ਵੱਡੇ ਕਾਰੋਬਾਰ ਆ, ਫਿਰ ਇੱਥੇ ਜ਼ਮੀਨਾਂ ਕਿਉਂ ਵੇਚਦੇ ਹੋ ਯਾਰ? ਸਾਂਭ ਕੇ ਰੱਖ ਲਓ। ਸੋ ਦੁਆਬੇ ਵਾਲੋ, ਬਹੁਤ ਦੁੱਖ ਹੁੰਦਾ। ਮੈਂ ਅੱਜ ਦੁਆਬੇ 'ਚ ਕੁੱਕੜ ਪਿੰਡ ਆਇਆ ਸੀਗਾ, ਜਿੱਥੇ ਅੱਜ ਰੈਲੀ ਸੀਗੀ ਲੈਂਡ ਪੂਲਿੰਗ ਨੀਤੀ ਦੇ ਖਿਲਾਫ। ਜਦੋਂ ਦੁਆਬੇ ਦੇ ਪਿੰਡਾਂ ਵਿੱਚ ਦੀ ਲੰਘਦੇ ਆ, ਉਜਾੜਾ ਹੀ ਪਿਆ ਪਿਆ ਚਾਰ ਚੁਫੇਰੇ, ਉਜਾੜਾ, ਦਿਖਦੇ ਹੀ ਨਹੀਂ, ਕੋਈ ਨਜ਼ਰ ਹੀ ਨਹੀਂ ਆਉਂਦਾ। ਜਾਂ ਜਿੰਦੇ ਨੇ ਤੇ ਜਾਂ ਪ੍ਰਵਾਸੀ ਬੈਠੇ ਆ। ਸੋ ਰੱਬ ਦਾ ਵਾਸਤਾ ਯਾਰ, ਮੈਂ ਕਹਿਣਾ ਹੁੰਦਾ ਵੀ ਕੁਦਰਤ ਦਾ ਵੀ ਨਿਯਮ ਹੈ, ਖਾਲੀ ਪਈ ਹੋਈ ਧਰਤੀ ਨੂੰ, ਖਾਲੀ ਪਏ ਹੋਏ ਘਰਾਂ ਨੂੰ ਕੁਦਰਤ ਵੀ ਘਾਹ ਫੂਸ ਨਾਲ ਭਰ ਦਿੰਦੀ ਹੈ। ਤੇ ਜਿਹੜੀ ਧਰਤੀ ਛੱਡ ਕੇ ਅਸੀਂ ਜਾ ਰਹੇ ਹਾਂ, ਇਹ ਕਿਸੇ ਨਾ ਕਿਸੇ ਨੇ ਆ ਕੇ ਭਰ ਦੇਣੀ ਹੈ ਬਾਈ। ਇਹ ਧਰਤੀ ਖਾਤਰ ਬਾਈ ਹਜ਼ਾਰਾਂ ਸਾਲ ਤੋਂ ਘਾਲਣਾ ਘਾਲੀ ਹੈ, ਖੂਨ ਡੋਲ੍ਹੇ ਆ, ਜੰਗਾਂ, ਯੁੱਧ, ਘੱਲੂਘਾਰੇ, ਫਾਂਸੀਆਂ, ਗੋਲੀਆਂ, ਕੀ ਨਹੀਂ ਖਾਧਾ ਅਸੀਂ ਯਾਰ। ਕਿਉਂ ਸਾਡੇ ਗੁਰੂ ਆਪਣੇ ਬੱਚੇ ਤੱਕ ਕੁਰਬਾਨ ਕਰ ਗਏ ਯਾਰ, ਇਸ ਦੀ ਹੋਂਦ ਨੂੰ ਬਚਾਉਣ ਲਈ, ਸਾਡੀ ਪਛਾਣ ਨੂੰ ਬਰਕਰਾਰ ਰੱਖਣ ਲਈ, ਸਾਡੀ ਸੱਭਿਅਤਾ ਨੂੰ ਬਚਾਉਣ ਲਈ, ਸਾਡੀ ਧਰਤੀ ਮਾਂ ਲਈ। ਸਾਡੀਆਂ ਮਾਵਾਂ ਨੇ ਟੋਟੇ ਕਰਕੇ ਆਪਣੇ ਬੱਚਿਆਂ ਦੇ ਝੋਲੀ 'ਚ ਪਵਾ ਲਏ ਯਾਰ। ਕੱਲੇ ਡਾਲਰਾਂ ਨੇ ਸਾਨੂੰ, ਪੌਂਡਾਂ ਨੇ ਅੰਨ੍ਹੇ ਕਰਤਾ ਯਾਰ। ਜਿਹੜੇ ਬੰਦੇ ਅੱਜ ਪੰਜਾਬ ਦੀ ਧਰਤੀ ਤੋਂ ਆਪਣਾ ਘਰ-ਬਾਰ ਵੇਚ ਕੇ, ਆਪਣੀ ਧਰਤੀ ਮਾਂ ਵੇਚ ਕੇ ਸਦਾ ਲਈ ਜਾ ਰਹੇ ਆ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਕਹਾਉਣ ਦੇ, ਧੀਆਂ ਕਹਾਉਣ ਦੇ ਹੱਕਦਾਰ ਨਹੀਂ ਹੈਗੇ। ਆਪਣੇ ਨਾਂ ਮਗਰੋਂ ਸਿੰਘ ਤੇ ਕੌਰ ਲਾਉਣਾ ਛੱਡ ਦਿਓ। ਅਗਲਿਆਂ ਨੇ ਲਹਾ ਹੀ ਦੇਣਾ ਹੌਲੀ ਹੌਲੀ, ਤੁਹਾਡੀਆਂ ਦੂਜੀਆਂ ਤੀਜੀਆਂ ਪੀੜ੍ਹੀਆਂ ਨੇ ਵੈਸੇ ਹੀ ਲਾਹ ਦੇਣਾ। ਇਹ ਯਾਦ ਰੱਖਿਓ। ਹਾਲੇ ਵੀ ਸਮਾਂ ਹੈ, ਹਾਲੇ ਵੀ ਮੌਕਾ, ਪਰਤਿਓ ਮੁੜਿਓ।